ਦੇ ਵਿੱਚ ਆਉਣ ਕਰਕੇ ਇੱਕ 11 ਸਾਲ ਬੱਚੇ ਦੀ ਮੌਤ ਹੋਈ ਹੈ। ਤਾਂ ਹੁਣ ਉਸ ਪੂਰੇ ਹਾਦਸੇ ਦੀ CCTV footage ਵੀ ਸਾਹਮਣੇ ਆ ਗਈ ਹੈ। CCTV footage ਦੇ ਵਿੱਚ TOY TRAIN ਦੇ ਪਲਟਣ ਦੇ ਨਾਲ ਇਹ ਹਾਦਸਾ ਵਾਪਰਿਆ ਦਿਖਾਈ ਦੇ ਰਿਹਾ ਹੈ। ਤਾਂ CCTV footage ਸਾਹਮਣੇ ਆਈ ਹੈ ਜੋ ਕਿ ਲਗਾਤਾਰ Zee Punjab Haryana Himachal ਤੇ ਤੁਹਾਨੂੰ ਦਿਖਾਵਾਂਗੇ। ਚੰਡੀਗੜ੍ਹ ਦੇ ਇਲਾਂਟੇ ਮਾਲ ਦੇ ਵਿੱਚ ਵਾਪਰੇ ਹਾਦਸੇ ਦੀ CCTV footage ਹੁਣ ਸਾਹਮਣੇ ਆ ਚੁੱਕੀ ਹੈ। TOY TRAIN ਦੇ ਪਲਟਣ ਦੀ CCTV footage ਸਾਹਮਣੇ ਆਈ ਹੈ। TOY TRAIN ਦਾ ਅਖੀਰਲਾ ਡੱਬਾ ਪਲਟਣ ਕਾਰਨ ਇਹ ਹਾਦਸਾ ਵਾਪਰਿਆ ਸੀ। ਇਲਾਂਟੇ ਮਾਲ ਦੇ ਵਿੱਚ ਇਸ ਹਾਦਸੇ ਦੌਰਾਨ 11 ਸਾਲਾ ਬੱਚੇ ਦੀ ਜਾਨ ਚਲੀ ਗਈ ਹੈ। ਤਾਂ ਇਹ TOY TRAIN ਜੋ ਕਿ ਇਸ 11 ਸਾਲਾ ਬੱਚੇ ਦੇ ਲਈ ਲਾਸਟ ਰਾਈਡ ਸਾਬਤ ਹੋਈ ਹੈ ਤੇ ਇਹ CCTV ਤਸਵੀਰ ਸਾਹਮਣੇ ਹੁਣ ਆ ਚੁੱਕੀ ਹੈ। ਇਸ ਹਾਦਸੇ ਦੀਆਂ ਇਹ CCTV video ਜੋ ਕਿ Zee Punjab Haryana Himachal ਤੇ ਤੁਹਾਨੂੰ ਦਿਖਾ ਰਹੇ ਹਾਂ। ਇਸ ਬੋਗੀ ਦੇ ਵਿੱਚ ਬੱਚਾ ਲਾਸਟ ਬੋਗੀ ਦੇ ਵਿੱਚ ਬੈਠਾ ਹੋਇਆ ਸੀ ਜੋ ਕਿ ਪਲਟਿਆ, ਜਿਸ ਤੋਂ ਬਾਅਦ ਬੱਚੇ ਨੂੰ ਜ਼ਖਮੀ ਹਾਲਤ ਦੇ ਵਿੱਚ ਐਮਰਜੈਂਸੀ ਟੀਮ ਵੱਲੋਂ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ, ਪਰ ਹਸਪਤਾਲ ਦੇ ਵਿੱਚ ਜਾ ਕੇ ਬੱਚਾ ਦਮ ਤੋੜ ਦਿੰਦਾ ਹੈ। ਤੇ CCTV ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਹਾਦਸੇ ਦੀਆਂ CCTV ਤਸਵੀਰਾਂ ਹੁਣ ਸਾਹਮਣੇ ਆ ਚੁੱਕੀਆਂ ਨੇ। ਤਾਂ Zee Punjab Haryana Himachal ਤੇ ਇਸ ਵਕਤ ਤੁਹਾਨੂੰ ਇਹ CCTV footage ਦਿਖਾ ਰਹੇ ਹਾਂ ਤੇ ਖਬਰ ਤੇ ਵਧੇਰੇ ਜਾਣਕਾਰੀ ਦੇ ਲਈ ਸਾਡੇ ਸਹਿਯੋਗੀ ਰੋਹਿਤ ਬਾਂਸਲ ਚੰਡੀਗੜ੍ਹ ਤੋਂ ਲਾਈਵ ਅਪਡੇਟ ਦੇਣ ਦੇ ਲਈ ਗਰਾਊਂਡ ਜ਼ੀਰੋ ਤੋਂ ਸਵੇਰ ਤੋਂ ਹੀ ਸਾਡੇ ਨਾਲ ਬਣੇ ਹੋਏ ਨੇ। ਤਾਂ ਰੋਹਿਤ, ਹੁਣ CCTV footage ਵੀ ਸਾਹਮਣੇ ਆਈ ਹੈ, ਜੋ ਇਹ CCTV ਸਾਹਮਣੇ ਆਈ ਹੈ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਇਹ ਜੋ TOY TRAIN ਹੈ ਇਸ ਦੀ ਬੋਗੀ, ਲਾਸਟ ਬੋਗੀ ਹੈ ਜੋ ਪਲਟੀ ਹੈ ਤੇ ਇਸ ਦੇ ਕਾਰਨ ਬੱਚਾ ਦਮ ਤੋੜ ਜਾਂਦਾ ਹੈ। ਕੀ ਕੁਝ ਹੋਰ ਜਾਣਕਾਰੀ ਆ ਰਹੀ ਹੈ? ਪੁਲਿਸ ਹੁਣ CCTV ਤੋਂ ਬਾਅਦ ਕੀ ਕੁਝ ਕਹਿ ਰਹੀ ਹੈ, ਕੀ ਕੁਝ ਜਾਣਕਾਰੀ ਰੋਹਿਤ?
ਹਾਂ ਬਿਲਕੁਲ ਕੁਲਵਿੰਦਰ, ਜਿਸ ਚੀਜ਼ ਦੀ ਗੱਲਬਾਤ ਮੈਂ ਥੋੜੀ ਦੇਰ ਪਹਿਲਾਂ ਤੁਹਾਡੇ ਨਾਲ ਹੀ ਕਰ ਰਿਹਾ ਸੀ ਕਿ ਜਦੋਂ ਇਹ TOY TRAIN ਨੂੰ ਤੁਸੀਂ ਦੇਖੋਗੇ ਤਾਂ ਜੋ ਇਸ ਦੀ ਮੋਡੀਫਿਕੇਸ਼ਨ ਹੈ, ਜੋ ਇਸ TOY TRAIN ਨੂੰ ਡਿਜ਼ਾਈਨ ਕੀਤਾ ਗਿਆ, ਇਸ ਦੇ ਟਾਇਰ ਬੇਹੱਦ ਛੋਟੇ ਨੇ ਔਰ ਕੋਈ ਵੀ ਸੇਫਟੀ ਦਾ ਇੰਤਜ਼ਾਮ ਇਸ TOY TRAIN ਦੇ ਅੰਦਰ ਤੁਹਾਨੂੰ ਨਜ਼ਰ ਨਹੀਂ ਆਏਗਾ। ਨਾ ਹੀ ਤਾਂ ਕੋਈ ਹੈਂਡਲ ਨਜ਼ਰ ਆ ਰਿਹਾ ਜਿਸ ਨੂੰ ਕੋਈ ਬੱਚਾ ਪਕੜ ਕੇ ਬੈਠ ਸਕੇ ਔਰ ਨਾ ਹੀ ਕੋਈ ਆਰਮ ਰੈਸਟ ਨਜ਼ਰ ਆ ਰਿਹਾ ਜਿਸ ਦੇ ਉੱਪਰ ਕੋਈ ਕਹਿ ਲਈਏ ਕਿ ਸੁਰੱਖਿਆ ਦੇ ਟਾਈਮ ਬਚਤ ਰੱਖੀ ਜਾ ਸਕੇ ਔਰ ਨਾ ਹੀ ਕਿਸੇ ਤਰੀਕੇ ਦੀ ਸੀਟ ਬੈਲਟ ਹੈ ਜਿਹੜੀ ਉਹ ਇਸ TOY TRAIN ਦੇ ਅੰਦਰ ਨਜ਼ਰ ਆਉਂਦੀ ਹੈ। ਇਲਾਂਟੇ ਮਾਲ ਦਾ ਜਿਹੜਾ ਬਾਹਰ ਦਾ ਏਰੀਆ ਹੈਗਾ, ਉਸ ਏਰੀਏ ਦੇ ਵਿੱਚ ਇਹ TOY TRAIN ਚੱਲ ਰਹੀ ਸੀਗੀ ਔਰ ਲਗਭਗ 9:15 ਵਜੇ ਦਾ ਟਾਈਮ ਹੈ ਜਿਸ ਸਮੇਂ ਇਹ ਹਾਦਸਾ ਵਾਪਰਦਾ, ਜਦੋਂ TOY TRAIN ਦਾ ਡਰਾਈਵਰ ਆਪਣੀ ਟ੍ਰੇਨ ਨੂੰ ਘੁਮਾਉਂਦਾ ਹੈਗਾ ਤਾਂ ਮੋੜ ਕੱਟਦੇ ਵਕਤ ਜਿਹੜਾ ਬਿਲਕੁਲ ਅਖੀਰਲਾ ਡੱਬਾ ਉਹ ਪਲਟ ਜਾਂਦਾ ਹੈਗਾ, ਜਿਸ ਦੀ ਵਜ੍ਹਾ ਦੇ ਕਰਕੇ ਉਸ ਦੇ ਵਿੱਚ ਜਿਹੜਾ ਇੱਕ ਬੱਚਾ 11 ਸਾਲਾਂ ਦਾ ਸਵਾਰ ਸੀਗਾ ਉਸ ਦੀ ਮੌਕੇ ਦੇ ਉੱਪਰ ਕਾਫੀ ਗੰਭੀਰ ਚੋਟ ਹੈ ਜਿਹੜੀ ਆਉਂਦੀ ਹੈਗੀ। ਉਸ ਦੇ ਸਿਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਚੋਟ ਲੱਗੀ, ਜਿਸ ਤੋਂ ਬਾਅਦ ਉਸ ਨੂੰ ਬੱਤੀ ਹਸਪਤਾਲ ਦੇ ਵਿੱਚ ਭੇਜਿਆ ਗਿਆ ਔਰ ਜਿੱਥੇ ਉਸ ਤੋਂ ਬਾਅਦ ਇਲਾਜ ਦੇ ਦੌਰਾਨ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ, ਕਿਉਂਕਿ ਇਸ ਬੱਚੇ ਦਾ ਜਿਹੜਾ ਖੂਨ ਹੈ ਉਹ ਕਾਫੀ ਵਹਿ ਚੁੱਕਿਆ ਸੀ। ਇਸ ਦੇ ਵਿੱਚ ਸਿੱਧੇ ਤੌਰ ਤੇ 304 ਏ ਦੀ ਧਾਰਾ ਜਿਹੜੀ ਉਹ ਲਗਾ ਕੇ ਪੁਲਿਸ ਦੇ ਵੱਲੋਂ FIR ਦਰਜ ਹੈ ਜਿਹੜੀ ਉਸ ਟ੍ਰੇਨ ਦੇ ਜਿਹੜਾ ਡਰਾਈਵਰ ਸੀਗਾ ਉਸ ਦੇ ਖਿਲਾਫ ਕਰ ਲਈ ਗਈ ਹੈ। 304 ਦਾ ਜ਼ਿਕਰ ਕਰੀਏ ਤਾਂ ਗੈਰ ਇਰਾਦਨ ਕਤਲ ਦੀ ਜਿਹੜੀ ਧਾਰਾ ਦੇ ਨਾਲ ਕਿਹੜੀ ਹੈ ਕਿ ਇਹ ਧਾਰਾ ਨੂੰ ਰੱਖਿਆ ਜਾਂਦਾ ਕਿ ਤੁਸੀਂ ਗੈਰ ਇਰਾਦਨ ਤਰੀਕੇ ਦੇ ਨਾਲ ਕਿਸੇ ਦੁਰਘਟਨਾ ਦੇ ਵਕਤ ਜਦੋਂ ਕਿਸੇ ਵਿਅਕਤੀ ਦੀ ਮੌਤ ਹੋ ਜਾਏ ਤਾਂ ਉਸ ਦੇ ਵਕਤ ਇਹ ਧਾਰਾ ਜੋੜੀ ਜਾਂਦੀ ਹੈ। ਹਾਲਾਂਕਿ ਜ਼ਿਆਦਾ ਸਟਰੋਂਗ ਇਸ ਧਾਰਾ ਨੂੰ ਨਹੀਂ ਕਿਹਾ ਜਾ ਸਕਦਾ, ਕਿਉਂਕਿ ਕੇਵਲ ਕੁਝ ਹੀ ਰੁਪਈਆਂ ਦਾ ਜੁਰਮਾਨਾ ਔਰ 2 ਸਾਲ ਦੀ ਸਜ਼ਾ ਜਿਹੜੀ ਇਸ ਧਾਰਾ ਦੇ ਅੰਡਰ ਹੁੰਦੀ ਹੈ ਔਰ ਜ਼ਮਾਨਤ ਹੈ ਜਿਹੜੀ ਉਹ ਵੀ ਜਲਦੀ ਜਿਹੜੀ ਇਸ ਮਾਮਲੇ ਦੇ ਵਿੱਚ ਮਿਲ ਜਾਂਦੀ ਹੈ। ਜਿਸ ਤਰੀਕੇ ਦੇ ਨਾਲ ਥੋੜੀ ਦੇਰ ਪਹਿਲਾਂ ਮੇਰੇ ਸਹਿਯੋਗੀ ਪਵਿੱਤ ਜਾਣਕਾਰੀ ਦੇ ਰਹੇ ਸੀਗੇ ਕਿ ਉਸ ਟ੍ਰੇਨ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਨਾਲ ਦੀ ਨਾਲ ਹੀ ਉਸ ਨੂੰ ਜ਼ਮਾਨਤ ਵੀ ਇਸ਼ੂ ਕਰ ਦਿੱਤੀ ਗਈ।
ਜੀ
ਤਾਂ ਅਜਿਹੇ ਦੇ ਵਿੱਚ ਕੋਈ ਸਖਤ ਧਾਰਾ ਇਹ ਨਹੀਂ ਹੈ, ਪਰ ਜੇਕਰ ਦੇਖਿਆ ਜਾਵੇ ਤਾਂ ਸਿੱਧੇ ਤੌਰ ਤੇ ਮਾਮਲਾ ਕਹਿ ਲਈਏ ਕਿ ਗੈਰ ਇਰਾਦਨ ਹੱਤਿਆ ਦੇ ਨਾਲ ਨਹੀਂ ਬਲਕਿ ਬੱਚਿਆਂ ਦੇ ਭਵਿੱਖ ਦੇ ਨਾਲ ਜੁੜਿਆ ਹੋਇਆ, ਕਿਉਂਕਿ ਹਰ ਰੋਜ਼ ਉਸ ਟ੍ਰੇਨ ਦੇ ਉੱਪਰ ਪਤਾ ਨਹੀਂ ਕਿੰਨੇ ਬੱਚੇ ਆ ਜਿਹੜੇ ਝੂਟੇ ਲੈਂਦੇ ਹੋਣਗੇ। ਤਾਂ ਇਹ ਅਜਿਹੇ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਕੁਤਾਹੀ ਟੰਗਿਆ ਜਾ ਰਿਹਾ, ਜਿਨ੍ਹਾਂ ਨਿਯਮਾਂ ਦੇ ਵਿੱਚ ਕੁਤਾਹੀ ਵਰਤੀ ਜਾ ਰਹੀ ਹੈ, ਤਾਂ ਉਹਨਾਂ ਤਮਾਮ ਚੀਜ਼ਾਂ ਦੇ ਉੱਪਰ ਕਾਰਵਾਈ ਕਰਨੀ ਜ਼ਰੂਰੀ ਸੀ। ਪਰਮਿਸ਼ਨ ਇਸ ਜਗ੍ਹਾ ਦੀ ਕਿਸ ਨੂੰ ਦਿੱਤੀ ਗਈ, ਕਿਸ ਤਰੀਕੇ ਦੇ ਨਾਲ ਦਿੱਤੀ ਗਈ, ਟ੍ਰੇਨ ਦੀ ਕੋਈ ਇੰਸਪੈਕਸ਼ਨ ਕੀਤੀ ਗਈ, ਟ੍ਰੇਨ ਨੂੰ ਲੈ ਕੇ ਕੋਈ ਅਪਡੇਟ ਸਮੇਂ ਦੇ ਸਮੇਂ ਕੀਤਾ ਜਾਂਦਾ ਸੀ, ਇਹ ਤਮਾਮ ਉਹ ਚੀਜ਼ਾਂ ਨੇ ਜਿਨ੍ਹਾਂ ਦੀ ਜਾਂਚ ਹੈ ਜਿਹੜੀ ਉਹ ਹਾਲੇ ਤੱਕ ਕਰਨੀ ਬਾਕੀ ਹੈ। ਪਰ CCTV ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖੋਗੇ ਕਿ ਇਲਾਂਟੇ ਮਾਲ ਦੇ ਬਿਲਕੁਲ ਬਾਹਰ ਦਾ ਏਰੀਆ ਹੈਗਾ, ਜਿੱਦਾਂ ਹੀ ਟ੍ਰੇਨ ਮੋੜ ਕੱਟਦੀ ਹੈ ਤਾਂ ਬਿਲਕੁਲ ਐਂਡ ਵਾਲਾ ਜਿਹੜਾ ਡੱਬਾ ਹੈਗਾ ਉਹ ਪਲਟ ਜਾਂਦਾ ਔਰ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਭੱਜ ਕੇ ਜਾਂਦੇ ਆ। ਇਸ ਟ੍ਰੇਨ ਨੂੰ ਜਿਹੜਾ ਸਿੱਧਾ ਉਹਨਾਂ ਲੋਕਾਂ ਵੱਲੋਂ ਹੀ ਕੀਤਾ ਗਿਆ ਹੋਊਗਾ, ਪਰ ਸੇਫਟੀ ਦੇ ਜਾਂ ਐਮਰਜੈਂਸੀ ਦੇ ਹਾਲਾਤ ਕਿਸ ਤਰੀਕੇ ਦੇ ਨੇ ਇਹ ਤੁਸੀਂ ਸਾਫ਼ ਤੌਰ ਤੇ ਇਸ ਟ੍ਰੇਨ ਹਾਦਸੇ ਤੋਂ ਸਮਝ ਸਕਦੇ ਹੋ।
ਠੀਕ ਹੈ ਰੋਹਿਤ, ਤੁਸੀਂ ਲਗਾਤਾਰ ਸਾਡੇ ਨਾਲ ਬਣੇ ਰਹੋ।
ਔਰ
ਸਾਡੇ ਨਾਲ ਜੋ ਇਹ ਬੱਚਾ ਹੈ ਉਸਦੇ ਚਾਚਾ ਜੀ ਜਤਿੰਦਰਪਾਲ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਜੀ ਜਤਿੰਦਰ ਜੀ, ਬਹੁਤ ਹੀ ਮੰਦਭਾਗਾ ਹਾਦਸਾ ਵਾਪਰਿਆ ਹੈ। ਪਰਿਵਾਰ ਨੂੰ ਨਹੀਂ ਸੀ ਪਤਾ ਕਿ ਉਹ ਨਵਾਂ ਸ਼ਹਿਰ ਤੋਂ ਚੰਡੀਗੜ੍ਹ ਘੁੰਮਣ ਫਿਰਨ ਦੇ ਲਈ ਆਇਆ, ਪਰ ਇਹ ਜੋ ਘੁੰਮਣਾ ਫਿਰਨਾ ਪਰਿਵਾਰ ਦੇ ਲਈ ਕਾਲ ਸਾਬਤ ਹੋਇਆ। ਕੀ ਕੁਝ ਤੁਹਾਡਾ ਕਹਿਣਾ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਪੁਲਿਸ ਇਹੀ ਗੱਲ ਕਹਿ ਰਹੀ ਹੈ ਕਿ ਇਨਵੈਸਟੀਗੇਸ਼ਨ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ, ਪਰ ਕੀ ਪਰਿਵਾਰ ਦਾ ਕਹਿਣਾ ਹੈ, ਕਿੱਥੋਂ ਤੱਕ ਪੁਲਿਸ ਦੀ ਤਹਿਕੀਕਾਤ ਪਹੁੰਚੀ ਹੈ, ਕੀ ਪਰਿਵਾਰ ਦੇ ਨਾਲ ਪੁਲਿਸ ਦੀ ਕੀ ਗੱਲਬਾਤ ਹੁਣ ਤੱਕ ਹੋਈ ਹੈ?
ਹਾਂਜੀ ਮੈਮ, ਅਸੀਂ ਤਾਂ ਮੈਂ ਬਲਾਚੌਰ ਤੋਂ ਹਾਂ ਜੀ। ਇਹ ਬੱਚਾ ਜਿਹੜਾ ਇਹ ਆਦਮਪੁਰ ਦੇ ਕੋਲ ਇਹਨਾਂ ਦਾ ਪਿੰਡ ਹੈਗਾ ਆ ਭੇਲਾ ਕਰਕੇ।
ਹਾਂਜੀ
ਇਹ ਮੇਰੇ ਕੋਲ ਜਿੱਦਾਂ ਛੁੱਟੀਆਂ ਕੱਟਣ ਆਏ ਹੋਏ ਸੀ ਬਲਾਚੌਰ, ਤੇ ਮੈਂ ਇਹਨਾਂ ਨੂੰ ਨਾਲ ਲੈ ਕੇ ਇਲਾਂਟੇ ਮਾਲ ਸ਼ਾਪਿੰਗ ਕਰਨ ਗਿਆ ਵੀ ਚਲੋ ਬੱਚਿਆਂ ਦੀ ਥੋੜੀ ਆਊਟਿੰਗ ਕਰਾ ਕੇ ਲਿਆਉਂਦੇ ਆ ਤੇ ਨਾਲ ਸ਼ਾਪਿੰਗ ਹੋ ਜੂਗੀ।
ਜੀ ਜੀ
ਤੇ ਅਸੀਂ ਇੰਨਾ ਵੱਡਾ ਨਾਮ L&T company ਦਾ ਸੁਣ ਕੇ ਉਹਦੇ ਫੇਥ ਦੇ ਉੱਤੇ ਅਸੀਂ ਉੱਥੇ ਗਏ। ਤੇ ਜਦੋਂ ਇਹ ਚੀਜ਼ ਹੋਈ ਤੇ ਬੱਚੇ ਕਹਿ ਰਹੇ ਸੀ ਝੂਟਾ ਲੈਣਾ ਹੈ, ਝੂਟਾ ਦੇਣ ਲੱਗੇ, ਬੱਚਾ ਬੈਠ ਗਿਆ ਡੱਬੇ ਦੇ ਵਿੱਚ।
ਜੀ
ਤੇ ਉਸ ਤੋਂ ਬਾਅਦ ਦੋ ਚੱਕਰ ਲੱਗੇ, ਸਾਡੇ ਨਾਲ ਤਿੰਨ ਬੱਚੇ ਬੈਠੇ ਸੀ ਇਹਦੇ ਵਿੱਚ, ਇੱਕ 5 ਮਹੀਨੇ ਦਾ ਸੀਗਾ, ਇੱਕ 5 ਸਾਲ ਦਾ ਸੀਗਾ ਤੇ ਸ਼ਹਿਬਾਜ਼ 10 ਸਾਲ ਦਾ ਸੀਗਾ।
ਜੀ
ਤੇ ਜਦੋਂ ਦੋ ਰਾਊਂਡ ਹੋਏ ਤਾਂ ਅਸੀਂ ਜਿਹੜਾ 5 ਮਹੀਨੇ ਦਾ ਬੱਚਾ ਉਹ ਵਿੰਡੋ ਚੋਂ ਕੱਢ ਲਿਆ ਚੱਲਦੀ ਟ੍ਰੇਨ ਚੋਂ ਬਾਹਰ। ਤੇ ਨੈਕਸਟ ਰਾਊਂਡ ਦੇ ਵਿੱਚ ਜਾ ਕੇ ਜਦੋਂ ਟ੍ਰੇਨ ਮੋੜ ਕੱਟਣ ਲੱਗੀ ਤਾਂ ਜਿਹੜਾ ਲਾਸਟ ਵਾਲਾ ਡੱਬਾ ਸੀਗਾ ਉਹ ਪਲਟ ਗਿਆ।
ਉਹਦੇ ਨਾਲ ਜਿਹੜਾ ਸ਼ਹਿਬਾਜ਼ ਦਾ ਸਿਰ ਥੱਲੇ ਧਰਤੀ ਤੇ ਵੱਜਾ ਜਾ ਕੇ, ਤੇ ਉੱਤੋਂ ਉਹਦੇ ਸਿਰ ਦੇ ਉੱਤੇ ਜਿਹੜੀ ਟ੍ਰੇਨ ਦੀ ਛੱਤ ਵਾਲੀ ਸਾਈਡ ਹੁੰਦੀ ਆ ਉਹ ਵੱਜੀ, ਤੇ ਉਹਦੇ ਨਾਲ ਉਹਦਾ ਸਿਰ ਬਿਲਕੁਲ ਹੀ ਜ਼ਖਮੀ ਹੋ ਗਿਆ ਪੂਰੀ ਤਰ੍ਹਾਂ।
ਜੀ
ਤੇ ਉੱਥੇ ਕਾਫੀ ਜ਼ਿਆਦਾ ਬਲੀਡਿੰਗ ਹੋਈ ਮੌਕੇ ਤੇ। ਚਲੋ ਜੋ ਵੀ ਕੁਝ ਲੋਕ ਸੀਗੇ।
ਸਰ, ਜੀ
ਹਾਂਜੀ ਜੀ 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 ਹਾਂਜੀ।
ਸਰ, ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕਰ ਰਹੇ ਹੋ ਕਿ 10 ਸਾਲ ਦਾ ਬੱਚਾ ਬੈਠਾ, ਨਾਲ 5 ਮਹੀਨੇ ਦਾ ਬੱਚਾ ਵੀ ਬੈਠਾ ਹੈ, ਪਰ ਕੀ ਤੁਹਾਨੂੰ ਨਹੀਂ ਲੱਗਦਾ ਕਿ ਮਾਪੇ ਜੋ ਇਸ ਇਹੋ ਜਿਹੇ ਟੋਏ ਰਾਈਡਸ ਨੇ ਜਿਨ੍ਹਾਂ ਦੇ ਵਿੱਚ ਮਾਪੇ ਆਪਣੇ ਬੱਚਿਆਂ ਨੂੰ ਫਨ ਦੇ ਲਈ ਬਿਠਾ ਦਿੰਦੇ ਨੇ, ਪਰ ਜ਼ਿੰਮੇਵਾਰੀ ਕਿਸ ਦੀ ਬਣਦੀ ਹੈ?
ਤੇ ਕੁਛ ਹਾਂਜੀ
ਕਿਉਂਕਿ ਜੋ ਇਹ ਰਾਈਡ ਦਿੱਤੀ ਜਾ ਰਹੀ ਹੈ ਇਸ ਦੇ ਵਿੱਚ ਕੋਈ ਵੀ ਸੇਫਟੀ ਫੀਚਰ ਨਹੀਂ ਹੈ, ਇਹ ਸਭ ਨੂੰ ਦਿਖ ਰਿਹਾ ਹੈ, ਸਵਾਲੀਆ ਨਿਸ਼ਾਨ ਹਰ ਇੱਕ ਤੇ ਖੜੇ ਹੋ ਰਹੇ ਨੇ, ਪਰ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਤਾਂ ਕੋਈ ਵੀ ਬੱਚਾ ਹਾਦਸੇ ਦਾ ਸ਼ਿਕਾਰ ਅੱਗੇ ਵੀ ਹੋ ਸਕਦਾ ਹੈ।
ਬਿਲਕੁਲ ਜੀ। ਇਹ ਮੈਮ ਜੋ ਇਲਾਂਟੇ ਮਾਲ ਦੀ ਮੈਨੇਜਮੈਂਟ ਹੈ, ਪਹਿਲਾਂ ਤਾਂ ਉਹਦੀ ਗਲਤੀ ਹੈ ਸਭ ਤੋਂ ਵੱਡੀ। ਤੁਸੀਂ ਬੱਚਿਆਂ ਦੀ ਸੇਫਟੀ ਵਾਸਤੇ ਉੱਥੇ ਕੀ ਕੀਤਾ?
ਜੀ ਸਰ,
ਵਿੰਡੋਜ਼ ਹੈਗੀਆਂ, ਉਹਦੀਆਂ ਵਿੰਡੋਜ਼ ਬਿਲਕੁਲ ਖਾਲੀ ਆ, ਕੋਈ ਉਹਦੇ ਵਿੱਚ ਗ੍ਰਿਲ ਨਹੀਂ ਹੈਗੀ, ਕੋਈ ਬੱਚਾ ਬਾਹਰ ਨਿਕਲ ਕੇ ਗਿਰ ਵੀ ਸਕਦਾ ਆ, ਕੋਈ ਸੀਟ ਬੈਲਟ ਨਹੀਂ ਹੈਗੀ, ਕੋਈ ਸੇਫਟੀ ਮੇਜਰ ਹੈ ਨਹੀਂ ਗੇ, ਤੇ ਕੁਛ ਉਹਦੇ ਤੇ ਏਜ ਗਰੁੱਪ ਨਹੀਂ ਲਿਖਿਆ ਹੋਇਆ ਵੀ ਕਿੰਨੀ ਏਜ ਗਰੁੱਪ ਦਾ ਬੱਚਾ ਉਹਦੇ ਵਿੱਚ ਬੈਠ ਸਕਦਾ ਆ।
ਜੀ
ਕੋਈ ਗਾਈਡ ਨਹੀਂ ਕਰ ਰਿਹਾ ਕਿਸੇ ਨੂੰ। ਉਹ ਮਤਲਬ ਸਿੰਪਲ ਪੈਸੇ ਕਮਾਉਣ ਦਾ ਹੀ ਧੰਦਾ ਬਣਾਇਆ ਹੋਇਆ ਇਹਨਾਂ ਨੇ, ਬੱਚਿਆਂ ਦੀ ਸੇਫਟੀ ਨਾਲ ਖਿਲਵਾੜ ਕਰ ਰਹੇ ਆ।
ਜੀ ਸਰ, ਹੁਣ ਤੁਹਾਡੀ ਪੁਲਿਸ ਦੇ ਨਾਲ ਕੀ ਗੱਲਬਾਤ ਹੋ ਰਹੀ ਹੈ? ਪੁਲਿਸ ਕਿੱਥੋਂ ਤੱਕ ਤਹਿਕੀਕਾਤ ਦੇ ਵਿੱਚ ਪਹੁੰਚੀ ਹੈ? ਕੀ ਕੁਝ ਪੁਲਿਸ ਵੱਲੋਂ ਕਿਹਾ ਜਾ ਰਿਹਾ? ਪੂਰੇ ਮਾਮਲੇ ਦੇ ਵਿੱਚ ਕੀ ਕਾਰਵਾਈ ਪੁਲਿਸ ਹੁਣ ਤੱਕ ਕਰ ਰਹੀ ਹੈ?
ਹਾਂਜੀ, ਪੁਲਿਸ ਨੇ FIR ਦਰਜ ਕਰਕੇ ਮੈਮ ਦੋ ਲੋਕਾਂ ਦੀ ਸਾਨੂੰ ਪਤਾ ਲੱਗਿਆ ਕਿ ਅਰੈਸਟ ਵੀ ਕੀਤੀ ਆ ਉਹਨਾਂ ਨੇ। ਤੇ ਬਾਕੀ ਇਹਦੇ ਤੇ ਦੇਖੋ ਇਲਾਂਟੇ ਦੀ ਮੈਨੇਜਮੈਂਟ ਦੇ ਉੱਤੇ ਵੀ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਜੇ ਇਹ ਕਹਿ ਰਹੇ ਕਿ ਅੱਗੇ ਅਸੀਂ ਕਿਸੇ ਕੰਪਨੀ ਨੂੰ, ਪਿਕਸੀ ਨਾਮ ਦੀ ਕੰਪਨੀ ਨੂੰ ਟੈਂਡਰ ਦਿੱਤਾ ਹੋਇਆ ਸੀਗਾ, ਤੇ ਜੇ ਪਿਕਸੀ ਕੰਪਨੀ ਨੂੰ ਟੈਂਡਰ ਦਿੱਤਾ ਹੋਇਆ ਸੀਗਾ, ਇਲਾਂਟੇ ਮਾਲ ਦੀ ਮੈਨੇਜਮੈਂਟ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਇਹਦੇ ਵਿੱਚ। ਉਹਨਾਂ ਨੇ ਅਲਾਉ ਕੀਤਾ ਉਸ ਕੰਪਨੀ ਨੂੰ ਟ੍ਰੇਨ ਚਲਾਉਣ ਵਾਸਤੇ, ਤਾਂ ਉਹਨਾਂ ਦੀ ਵੀ ਜ਼ਿੰਮੇਵਾਰੀ ਨਾਲ ਬਣਦੀ ਹੈ।
ਜੀ ਸਰ, ਇੱਕ ਸਵਾਲ ਹੋਰ ਕਿ ਜਦੋਂ ਇਹ ਹਾਦਸਾ ਵਾਪਰ ਜਾਂਦਾ ਹੈ ਉਸ ਤੋਂ ਬਾਅਦ ਬੱਚੇ ਨੂੰ ਜੋ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ, ਉਹ ਕੀ ਪਰਿਵਾਰਿਕ ਮੈਂਬਰ ਖੁਦ ਲੈ ਕੇ ਜਾਂਦੇ ਨੇ ਜਾਂ ਮਾਲ ਦੀ ਕੋਈ ਟੀਮ ਲੈ ਕੇ ਜਾਂਦੀ ਹੈ ਹਸਪਤਾਲ ਦੇ ਵਿੱਚ?
ਜੀ। ਨਹੀਂ ਮੈਮ, ਮੌਕੇ ਤੇ ਕੋਈ ਫਸਟ ਏਡ ਨਹੀਂ ਉੱਥੇ, ਕੋਈ ਐਂਬੂਲੈਂਸ ਨਹੀਂ ਆਈ, ਕੁਛ ਨਹੀਂ ਆਇਆ। ਅਸੀਂ ਆਪਣੇ ਆਪ ਆਪਣੀ ਗੱਡੀ ਕੱਢ ਕੇ ਆਪਣੀ ਪਰਸਨਲ ਗੱਡੀ ਦੇ ਵਿੱਚ ਬੱਚੇ ਨੂੰ 32 ਵਾਲੇ ਸੈਕਟਰ 32 ਵਾਲੇ ਹਸਪੀਟਲ ਵਿੱਚ ਲੈ ਕੇ ਗਏ, ਤੇ ਕੋਈ ਉੱਥੇ ਸਾਨੂੰ ਇਹਨਾਂ ਵੱਲੋਂ, ਮਾਲ ਵੱਲੋਂ ਕੋਈ ਵੀ ਫੈਸਿਲਿਟੀ ਨਹੀਂ ਸੀ।
ਸਰ, ਤੁਹਾਨੂੰ ਕੋਈ ਵੀ ਮਦਦ ਨਹੀਂ ਦਿੱਤੀ ਗਈ ਜਦੋਂ ਤੁਹਾਡਾ ਬੱਚਾ ਉੱਥੇ ਇਸ ਹਾਦਸੇ ਦਾ ਸ਼ਿਕਾਰ ਹੋ ਜਾਂਦਾ, ਬੱਚੇ ਦੇ ਸਿਰ ਤੇ ਸੱਟ ਲੱਗਦੀ ਹੈ, ਕੀ ਮਾਲ ਦੀ ਕੋਈ ਐਮਰਜੈਂਸੀ ਟੀਮ ਉੱਥੇ ਨਹੀਂ ਪਹੁੰਚਦੀ ਹੈ?
ਨਹੀਂ ਜੀ, ਬਿਲਕੁਲ ਕੋਈ ਨਹੀਂ। ਅਸੀਂ ਆਪ ਹੀ ਬੱਚੇ ਨੂੰ ਚੁੱਕ ਕੇ ਆਪਣੀ ਗੱਡੀ ਵਿੱਚ ਹੀ ਲੈ ਕੇ ਗਏ।
ਠੀਕ ਹੈ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਹੈ। ਤਾਂ ਲਗਾਤਾਰ ਇਸੇ ਖਬਰ ਤੇ ਰੋਹਿਤ ਬਾਂਸਲ ਵੀ ਸਾਨੂੰ ਅਪਡੇਟ ਕਰ ਰਹੇ ਸੀ। ਰੋਹਿਤ, ਤੁਹਾਡਾ